ਬੋਲੇ ਸੋਨਿਹਾਲ ਸੋਨਿਹਾਲ ਲੁਧਿਆਣਾ ਪੱਛਮੀ ਦੇ ਤੇ ਆਲੇ ਦੁਆਲੇ ਦੇ ਇਲਾਕੇ ਚੋਂ ਭਾਰੀ ਗਿਣਤੀ ਦੇ ਵਿੱਚ ਬਹੁਤ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋਏ ਸਾਡੇ ਪਾਰਟੀ ਦੇ ਆਦੇਦਾਰ ਸਹਿਬਾਨ ਵਰਕਰ ਸਹਿਬਾਨ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਮਾ ਭੈਣਾ ਛੋਟੇ ਬੱਚੇ ਸਭ ਤੋਂ ਪਹਿਲਾਂ ਤਾਂ ਲੁਧਿਆਣੇ ਵਾਲਿਆਂ ਦਾ ਬਹੁਤ-ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਉਹਨਾਂ ਨੇ ਜੋ ਕੱਲ ਫਤਵਾ ਦਿੱਤਾ ਜੋ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਮਾਰਜਨ ਤੇ ਸੰਜੀਵ ਰੋੜਾ ਜੀ ਨੂੰ ਜਿਤਾ ਕੇ ਭੇਜਿਆ ਮੇਰੇ ਕੋਲੇ ਕੋਈ ਲਫਜ਼ ਨਹੀਂ ਹੈਗਾ ਕਿ ਮੈਂ ਕਿੰਨਾ ਨਾਲ ਤੁਹਾਡਾ ਧੰਨਵਾਦ ਕਰਾਂ ਮਾਲੀ ਦਾ ਕੰਮ ਪਾਣੀ ਪੋਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਤੇ ਮਾਲਕ ਤੁਸੀਂ ਉਹ ਡੈਮੋਕਰੇਸੀ ਚ ਜਿਹੜੇ ਕਹਿੰਦੇ ਸੀ ਕਿ ਅਸੀਂ ਆ ਕਰ ਦਿਆਂਗੇ ਉਹ ਕਰ ਦਿਆਂਗੇ ਕੱਲ ਫਿਰ 2:00 ਵਜੇ ਤੱਕ ਉਹਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਆ ਜਾਸ ਕੀ ਨਹੀਂ ਕਰ ਸਕਦੇ ਜਿੰਦਾਬਾਦ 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 ਦੋ ਪਾਰਟੀਆਂ ਇੱਕ 1885 ਚ ਬਣੀ ਸੀ ਕਾਂਗਰਸ 1900 ਵਿੱਚ ਬਣੀ ਸੀ ਅਕਾਲੀ ਦਲ 1920 ਵਾਲੇ ਦੀ ਤਾਂ ਜਮਾਨਤ ਜਬਤ ਹੋ ਗਈ 8000 ਵੋਟ ਪਈਏ ਜੀ 6-7% ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ ਮੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ ਇਹ ਕਹਿੰਦੇ ਮੈਨੂੰ ਦੋ ਤਿੰਨ ਨੇ ਕਿਹਾ ਕਹਿੰਦੇ ਯਾਰ ਇਹਨਾਂ ਨੂੰ ਨਹੀਂ ਕਾਹਦੂ ਪੰਗਾ ਲੈਣਾ ਐਵੇਂ ਸੋ 11-12000 ਦੀ ਲੀਡ ਤੇ ਹੰਕਾਰ ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ ਉਹ ਸਾਰਾ ਲੋਕਾਂ ਨੇ ਠੀਕ ਕਰਤਾ ਕਿਉਂਕਿ ਲੋਕ ਧੌੜਾਂ ਚ ਸਰੀਏ ਕੱਢ ਦਿੰਦੇ ਆ ਜੀ ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ ਲੋਕ ਕੱਢ ਦਿੰਦੇ ਆ ਸਰੀਏ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਇਸ ਗੱਲ ਦਾ ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ ਗੁਜਰਾਤ ਚੋਂ ਵੀ ਜਿੱਤ ਕੇ 15000 ਤੇ ਗੁਜਰਾਤ ਚੋਂ ਗੋਪਾਲ ਇਟਾਲੀਆ ਜਿੱਤੇ ਆ ਸੋ ਵੀਰੋ ਮਿਹਨਤ ਕਰਨੀ ਹੈ ਤੁਹਾਡੀ ਮਿਹਨਤ ਹੈ ਇਹ ਜਿੱਤ ਸਾਡੀ ਨਹੀਂ ਹੈਗੀ ਇਹ ਤਾਂ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਸਾਡਾ ਤਾਂ ਉਹੀ ਨਾ ਹੀ ਲੱਗਦਾ ਕੰਮ ਤੁਸੀਂ ਕੀਤਾ ਬਾਈ ਤੁਸੀਂ ਕੰਮ ਕੀਤਾ ਤੁਸੀਂ ਕੰਮ ਕੀਤਾ ਤੁਸੀਂ ਦਿਨ ਰਾਤ ਮਿਹਨਤ ਕੀਤੀਆਂ ਦੌਰ ਟੂ ਦੌਰ ਗਏ ਹੋ ਤੁਸੀਂ ਪੋਸਟਰ ਲਾਇਏ ਨੇ ਤੇ ਤੁਹਾਡੇ ਹੀ ਅੱਗੇ ਫਿਊਚਰ ਵੀ ਥੋੜੇ ਹੀ ਆ ਥੋੜੇ ਹੀ ਨੰਬਰ ਲੱਗਣਗੇ ਅੱਗੇ ਜਿੰਦਾਬਾਦ ਜਿੰਦਾਬਾਦ ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ ਇਮਾਨਦਾਰੀ ਨਾਲ ਕੰਮ ਕਰੀ ਚੱਲੋ ਲੋਕਾਂ ਨੂੰ ਸਭ ਪਤਾ ਹੈ ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਹੈ ਕਿੰਨੇ ਕ ਪਾਣੀ ਚਾਹ ਕੌਣ ਕੀ ਕਰਦਾ ਲੋਕ ਜਦੋਂ ਫੈਸਲਾ ਕਰਦੇ ਨੇ ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਦੋਂ ਕ ਫੈਸਲਾ ਕਰਦੇ ਨੇ ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਇੰਨੀ ਵੱਡੇ ਮਾਰਜਨ ਤੇ ਪਰ ਲੋਕਾਂ ਨੇ ਪਹਿਲੀ ਮਨ ਪੜਾ ਰੱਖਿਆ ਸੀ ਸੇ ਤਾਂ ਪਬਲਿਕ ਹੈ ਸਭ ਜਾਣਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਕੌਣ ਹੈ ਸੱਚਾ ਕੌਣ ਹੈ ਝੂਠਾ ਸਭ ਪਹਿਚਾਨਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਸੋ ਇਸ ਕਰਕੇ ਤੁਹਾਡੇ ਨਾਲ ਤੁਹਾਡੇ ਵਰਗੇ ਆ ਇੱਥੇ ਰਵਾਂਗੇ ਇੰਹੀਂ ਰਵਾਂਗੇ ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਕੋਈ ਚੁਣੌਤੀ ਦਾ ਸਾਹਮਣਾ ਕਰਨਾ ਪਿਆ ਆਪਾਂ ਦੁਗੜੇ ਤਿਕੜੇ ਹੋ ਕੇ ਨਿਕਲੇ ਆਂ ਬੜੀਆਂ ਵਾਹਾਂ ਫਲਾਉਂਦੇ ਆ ਪਤਾ ਨਹੀਂ ਉਹ ਹੋ ਜੂ ਉਹ ਹੋ ਜੂ ਕੁਝ ਨਹੀਂ ਹੁੰਦਾ ਤੂੰ ਹੀ ਧਰਤੀ ਤੇ ਰਹੋ ਬਸ ਬਾਕੀ ਤੁਹਾਨੂੰ ਪਤਾ ਹੈ ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ ਬੱਲੇ ਸ਼ੇਰਾ ਕਮਾਲ ਕਰਤੀ ਫਾਨਾ ਕੱਲ ਵੀ ਬਣਾ ਘੜੀ ਜਾਂਦੇ ਸੀ ਉਹੀ ਠੀਕ ਹੈ ਨਾ ਜਿੰਦਾਬਾਦ ਜਿੰਦਾਬਾਦ ਸਜਾਉਂਦੇ ਵਾਸਤੇ ਰਹੋ ਥੈਂਕ ਯੂ ਫਿਰ ਜਿਉਂਦੇ ਵਸਦੇ ਰਹੋ ਆਬਾਦ ਰਹੋ ਜਿੰਦਾਬਾਦ ਰਹੋ ਪੰਜਾਬ ਐਦਾਂ ਹੀ ਕੁਗ ਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਸਾਨੂੰ ਤਾਂ ਸਾਡਾ ਪੰਜਾਬ ਹੀ ਲੱਭ ਜੇ ਉਹੀ ਬਹੁਤ ਆ ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਇਨਕਲਾਬ ਜਿੰਦਾਬਾਦ ਯਾਰ ਇੱਥੇ ਹੀ ਕਿਤੇ ਜੇ ਹੋਊ ਇੱਥੇ ਥੋੜੇ ਜਿਹਾ ਉਹਨੂੰ ਤਾਂ ਪਤਾ ਲੱਗੇ ਵੀ ਆ ਕੀ ਹੋ ਜਾਂਦਾ ਥੋੜੀ ਜੀ ਤੜ ਤੜੀ ਤਾਂ ਛੜੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਆਰਾਮ ਨਾ ਚੱਲਨੇ ਆਰਾਮ ਨਾ ਜਾਣਾ ਇੱਕ ਮੈਂ ਹੋਰ ਬੇਨਤੀ ਕਰਦਾ ਕਿਸੇ ਨਾਲ ਲੜਨਾ ਨਹੀਂ ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ ਐਵੇਂ ਸੋਸ਼ਲ ਮੀਡੀਆ ਤੇ ਕਮੈਂਟਾਂ 'ਚ ਨਾ ਲੜ ਪਿਓ ਜੇ ਜੇ ਕੁਝ ਕੋਈ ਕਹੀ ਜਾਂਦਾ ਹੈ ਕਹੀ ਜਾਣ ਦਿਓ ਕਿਉਂਕਿ ਜਦੋਂ ਜਿਹੜਾ ਮਾੜਾ ਪਹਿਲਵਾਨ ਹੁੰਦਾ ਜਦੋਂ ਹਾਰਦਾ ਹੁੰਦਾ ਉਹ ਦੰਦੀਆਂ ਵੱਢਣ ਲਾਇੰਦਾ ਕੰਨ ਤੇ ਦੰਦੀ ਵੱਢ ਲਈ ਕਦੇ ਕਿਤੇ ਨਾ ਇਹ ਤਾਂ ਲੜਨ ਨੂੰ ਫਿਰਦੇ ਆਪਾਂ ਕਿਉਂ ਲੜੀਏ ਵੀ ਉਹਨਾਂ ਕਹਿੰਦੇ ਕੰਮ ਕਰਨਾ ਹੈ ਇਸ ਤਾਂ ਇਸ ਤਾਂ ਜੋ ਕਰਨਾ ਹੈ ਇਸ ਤਾਂ ਭਾਈ ਲੋਕਾਂ ਵਾਸਤੇ ਕਰਨਾ ਹੈ ਜਿੰਦਾਬਾਦ ਬਹੁਤ ਬਹੁਤ ਮੁਬਾਰਕਾਂ ਮਨੀ ਜੀ ਬਹੁਤ ਬਹੁਤ ਧੰਨਵਾਦ ਭਾਈ ਭਗਵੰਤ ਮਾਨ ਜੀ ਕੋ ਸਭੀ ਕਾਰਕਟਰਤਾਵਾਂ ਕੋ ਸਭੀ ਐਮ ਐਲ ਏ ਸਭੀ ਮਨਿਸਟਰ ਐਮ ਪੀ ਸਭ ਕੋ ਬਹੁਤ ਬਹੁਤ ਬਧਾਈਆਂ ਇਨਕਲਾਬ कल आपने इंकलाब जिंदाबाद करके जी खुश कर दिया मैं तो दिल्ली में बैठा था कल मैं और अरविंद केजरीवाल जी साथ में बैठे थे खूब दिल खुश हो गया संजीव अग्रवाल जी को भी बहुत बहुत बधाई एक एक कार्यकर्ता को और सबसे ज्यादा लुधियाना वेस्ट के लोगों को बहुत बहुत धन्यवाद इतना मान इतना प्यार सम्मान देने के लिए जोरदार तालियां एक बार लुधियाना वेस्ट के लोगों के लिए बधाई बहुत बहुत धन्यवाद क्योंकि आपने आपने लुधियाना वेस्ट के चुनाव में केवल संजीव अरोड़ा जी को नहीं जिताया मानसा की सरकार को ही आगे नहीं बढ़ाया बल्कि केजरीवाल जी केजरीवाल जी ने जो ईमानदारी की राजनीति की शुरुआत देश में की है उसको जिताया है जो गुंडई बदमाशी की राजनीति के खिलाफ अहंकार की राजनीति के खिलाफ शरीफ सज्जन लोगों को राजनीति में लाने के लिए केजरीवाल जी ने साहब ने सब लोगों ने जो मिशन चलाया आज उस, उसको जिताया है इसलिए लुधियाना वेस्ट के लोगों का बहुत बहुत धन्यवाद और इसलिए भी धन्यवाद मैं जब चुनाव प्रचार में घूमता था तो कई पत्रकार मुझसे पूछते थे मनीष जी ये सेमी फाइनल है तो मैं कहना चाहता हूं सेमीफाइनल जो जीत लिया अब फाइनल की बारी है सेमीफाइनल और आप देखो 2022 में 2022 में जब पूरे पंजाब में आंधी चल रही थी आम आदमी पार्टी की तब जितने वोटों से लुधियाना वेस्ट की सीट जीती थी उससे दोगुने मार्जिन से आपने लुधियाना वेस्ट की सीट जीती है दोगुने मार्जिन से यानी कि 2022 में आंधी आई थी कल केजरीवाल जी ने कहा है कि 2022 में आंधी आई थी अभी सेमीफाइनल तूफान की स्पीड से जीता है और पंजाब में रॉकेट की स्पीड से काम होंगे और 2027 में तूफान की स्पीड से जीत आएगी तूफान की तैयारी करो तूफान की तरह से जीतने की तैयारी करो लेकिन लेकिन सारे कार्यकर्ताओं को एमएलए को मिनिस्टर्स को सबको मेरी रिक्वेस्ट है कि डेढ़ दो साल अभी पंजाब की जनता की इतनी सेवा करनी है और जो लोग जिन लोगों ने नशे का बीज पंजाब में बोया है उनको तो जनता ने उखाड़ दिया नशे को उखाड़ने की जिम्मेदारी हमारी आपकी है आम आदमी पार्टी की है हमारी सरकार की है सबको मेहनत करनी है पंजाब को नशा मुक्त बनाए बिना चैन नहीं लेंगे सोएंगे नहीं दिन रात एक करके करेंगे करेंगे कि नहीं करेंगे हाथ उड़ाकर बताओ पंजाब को नशा मुक्त बनाने के लिए केजरीवाल जी ने और मानसा ने जो मिशन छेड़ रखा है उसको ठंडा नहीं पड़ने देंगे उसको फिर से शुरू करेंगे और गांव गांव तक एक एक गांव को नशा मुक्त बनाएंगे पंजाब के एक एक बच्चे को शानदार एजुकेशन दिलवाएंगे इसके लिए सरकार बनाई थी पंजाब के एक एक गांव में एक एक किसान को मानसाह की नीतियों का फायदा पहुंचाएंगे इसके लिए सरकार बनाई थी तो अब सरकार तो बन गई है एमएलए साहब भी बन गए हैं लुधियाना वेस्ट ने जिता के भेज दिया है अब अगला बारी हम सब लोगों की मिलकर काम करेंगे और अब की बार फाइनल की तैयारी करेंगे तैयार है बोले सोनिहाल बहुत बहुत धन्यवाद और मैं बेनती करूंगा साढ़े चालू करावे। ਮਾਨਯੋਗ ਅਰੋੜਾ ਸਾਹਿਬ ਮਾਈਕ ਬੰਦ ਹੈਲੋ ਇਹ ਬਹੁਤ ਹੀ ਪਰਮ ਤੇ ਸਤਕਾਰਯੋਗ ਲੁਧਿਆਣਾ ਵੈਸ ਲੁਧਿਆਣਾ ਔਰ ਮੁੱਚੇ ਪੰਜਾਬ ਦੇ ਵਿੱਚੋਂ ਪਹੁੰਚੇ ਮੇਰੇ ਸਤਿਕਾਰਯੋਗ ਸਾਥੀਓ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦੇ ਦੀ ਘਰਾਈ ਦੇ ਵਿੱਚੋਂ ਧੰਨਵਾਦ ਕਿ ਜਿਨ੍ਹਾਂ ਨੇ ਦਿਨ ਰਾਤ ਦੇ ਕਰਕੇ ਇਹ ਸ਼ਾਨਦਾਰ ਜਿੱਤੇ ਜਿਹੜੀ ਉਹ ਦਰਜ ਕੀਤੀ ਹੈ ਔਰ ਮਾਨ ਸਾਹਿਬ ਦੇ ਅਰਸੇ ਸੋਧਿਆ ਸਾਹਿਬ ਦੇ ਬੋਲਣ ਤੋਂ ਬਾਅਦ ਕੁਝ ਨਹੀਂ ਜਾਂਦਾ ਹਾਥੀ ਦੀਆਂ ਪੈੜਾਂ ਸਾਰੀਆਂ ਪੈੜਾਂ ਆ ਜਾਂਦੀਆਂ ਨੇ ਪਰ ਮੈਂ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਕਿ ਇੱਕ ਬੁਲੰਦ ਆਵਾਜ਼ ਦੇ ਵਿੱਚ ਨਾਰੇ ਦੇ ਵਿੱਚ ਮਾਨ ਸਾਹਿਬ ਨੂੰ ਸਿਸੌਧਿਆ ਸਾਹਿਬ ਨੂੰ ਔਰ ਸਾਰੇ ਅੱਜ ਆਪਾਂ ਤਹਈਆ ਕਰੀਏ ਕਿ ਆ 1.5 ਸਾਲ ਘਰੇ ਟਿੱਕੇ ਨਹੀਂ ਬੈਠਣਾ ਇਹ ਜਿਹੜੀ ਜਿੱਤ ਅੱਜ ਇੱਥੇ ਦਰਜ ਹੋਈ ਹੈ ਮੈਂ ਸਮਝਦਾ ਕਿ ਕੱਲੇ ਇੱਥੇ ਹੀ ਨਹੀਂ ਗੁਜਰਾਤ ਦੇ ਵਿੱਚ ਵੀ ਜਿਸ ਤਰੀਕੇ ਦਾ ਕੇਲ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੇ ਭਾਜੀਪੀ ਔਰ ਬਾਕੀ ਵਿਰੋਧੀਆਂ ਪਾਰਟੀਆਂ ਦੇ ਵਿੱਚ ਠੋਦੇ ਦੀ ਛਾਤੀ ਦੇ ਵਿੱਚ ਠੋਕੇ ਇਹ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਕੈਮ ਕਰਤਾ ਤੇ ਇਹੀ ਜੋ ਸੈਮੀ ਫਾਈਨਲ ਕੱਲ ਆਪਾਂ ਜਿੱਤਿਆਂ 2027 ਦੇ ਵਿੱਚ 2022 ਨਾਲੋਂ ਵੀ ਵੱਡੇ ਰਿਕਾਰਡ ਦੇ ਉੱਪਰ ਆਪਾਂ ਜਿੱਤ ਦਰਜ ਕਰਨੀ ਹੈ ਤਾਂ ਕਿ ਮੂੜ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਆਪਾਂ ਆਪਾਂ ਅਰਵਿੰਦ ਜੀ ਦੀ ਮਾਨ ਸਾਹਿਬ ਦੀ ਸੁਸੋਦੀਆ ਸਾਹਿਬ ਦੀ ਦੀਆਂ ਨੀਤੀਆਂ ਦੇ ਉੱਪਰ ਚੱਲਦੇ ਆਪਾਂ ਬਣਾ ਸਕੀਏ ਉਸ ਸਭ ਦਾ ਬਹੁਤ ਬਹੁਤ ਧੰਨਵਾਦ ਇਨਕਲਾਬ ਜਿੰਦਾਬਾਦ ਹਲੋ ਸੋ ਵਾਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਭਰਾਵੋ ਤੇ ਭੈਣੋ ਇਹ ਜਿੱਤ ਮੇਰੀ ਨਹੀਂ ਸਾਡੀ ਨਹੀਂ ਇਹ ਸਾਰੇ ਤੁਹਾਡੀ ਜਿੱਤ ਹੈ ਇਹ ਤੁਹਾਡੇ ਸ਼ਹਿਰ ਦੀ ਜਿੱਤ ਹੈ ਮੈਂ ਸਿਰਫ ਇੱਕ ਲਾਈਨ ਬੋਲੂਗਾ ਤੁਸੀਂ ਸੰਜੀਵ अरोड़ा ਜ਼ੋਰ ਦੀ ਬੋਲ ਦਿਓ ਨਾ ਗੁੱਸਾ ਨਾ ਹੰਕਾਰ ਇਸ ਵਾਰ ਸੰਜੀਵ अरोड़ा ਇਸ ਵਾਰ ਨਾ ਗੁੱਸਾ ਨਾ ਹੰਕਾਰ ਹਾਂਜੀ ਦੇਖੋ ਹੁਣ ਨਾ ਗੁੱਸਾ ਘੱਮ ਆਇਆ ਨਾ ਹੰਕਾਰ ਘੱਮ ਆਇਆ ਮੈਂ ਤੁਹਾਨੂੰ ਸਨਮਾਨ ਦਿੰਦਾ ਰਿਹਾ ਪਿਛਲੇ 100 ਦਿਨ ਔਰ ਅੱਗੇ ਟਾਈਮ ਤੇ ਸਨਮਾਨ ਮਿਲੂਗਾ ਤੁਹਾਡਾ ਇੱਕ ਇੱਕ ਕੰਮ ਹੋਊਗਾ ਮੈਨੂੰ ਪ੍ਰੈਸ ਦੇ ਭਰਾ ਕਹਿੰਦੇ ਐ ਪੁੱਛਦੇ ਐ ਜਦੋਂ ਮਨੀਸ਼ ਜੀ ਨੇ ਕਿਹਾ ਕਹਿੰਦੇ ਜੀ ਇਹ ਸੈਮੀ ਫਾਈਨਲ ਸੀ ਮੈਂ ਕਿਹਾ ਜੇ ਇਹ ਸੈਮੀ ਫਾਈਨਲ ਸੀ ਫਾਈਨਲ ਅਸੀਂ ਜਿੱਤ ਗਏ ਫੇਰ ਕਹਿੰਦੇ ਜੀ ਇਹ ਟ੍ਰੇਲਰ ਹੈ ਮੈਂ ਕਿਹਾ ਜੇ ਇਹ ਟ੍ਰੇਲਰ ਸੀ ਤਾਂ ਪਿਕਚਰ ਬਹੁਤ ਹੀ ਵਧੀਆ ਹਿੱਟ ਹੈ ਸੁਪਰ ਫਿਲਟ ਸੋ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਆ ਦੋ ਪਰਿਵਾਰਾਂ ਦਾ ਸ਼ੁਕਰਗੁਜ਼ਾਰ ਆ ਇੱਕ ਪਰਿਵਾਰ ਹੈ ਆਮ ਆਦਮੀ ਪਾਰਟੀ ਦਾ ਜਿੱਥੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਮਾਨ ਸਾਹਿਬ ਸੁਸੋਦੀਆ ਸਾਹਿਬ ਪ੍ਰਧਾਨ ਜੀ ਅਮਨ अरोड़ा ਜੀ ਸਾਰੇ ਮੰਤਰੀ ਸਹਿਬਾਨ ਐਮਪੀ ਐਮਐਲਏ ਕਾਉਂਸਲਰ ਜਿਹੜੇ ਹੋਰ ਸਾਰੇ ਵਰਕਰ ਪਾਸ ਸਾਰਿਆਂ ਨੇ ਮਿਲ ਕੇ ਲੜਾਈ ਲਿੱਤੀ ਦੂਜੇ ਪਾਸੇ ਤੁਸੀਂ ਦੇਖਿਆ ਕਿੰਦਾ ਉਹ ਪਰਿਵਾਰ ਖਿੰਡਿਆ ਪਿਆ ਸੀ ਦੂਜਾ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ ਮੇਰੇ ਦੋਸਤ ਹੈ ਸਾਰੇ ਲੁਧਿਆਣੇ ਵਾਸੀ ਆ ਇਹਨਾਂ ਨੇ ਬਹੁਤ ਮੈਨੂੰ ਪਿਆਰ ਦਿੱਤਾ ਮੈਂ ਸਾਰਿਆਂ ਦਾ ਤੁਹਾਡਾ ਸ਼ੁਕਰਗੁਜ਼ਾਰ ਆ ਬਲੇ ਸੋਨਿਹਾਲ